ਸਾਹਿਬ ਬਾਬਾ ਬਲਵੰਤ ਸਿੰਘ ਨੇ ਜ਼ਬਰਦਸਤ ਖਾਨ ਨੂੰ ਮੈਦਾਨੇ ਜੰਗ ਅੰਦਰ ਲਲਕਾਰ ਕੇ ਆਖਿਆ, ਓ ਜ਼ਬਰਦਸਤ ਖਾਨਾ, ਤੇਰੀ ਮਾਂ ਨੇ ਤੇਰਾ ਨਾਂ ਜ਼ਬਰਦਸਤ ਖਾਨ ਰੱਖਿਆ ਈ। ਓ ਮੇਰੇ ਕਲਗੀ ਵਾਲੇ ਬਾਪੂ ਨੇ ਮੇਰਾ ਨਾਂ ਬਲਵੰਤ ਸਿੰਘ ਰੱਖਿਆ ਏ। ਮੇਰੇ ਉਸਤਾਦ ਗੁਰਪ੍ਰਵਾਸੀ ਬਾਪੂ ਜੋਗਾ ਸਿੰਘ ਜੋਗੀ ਕਹਿੰਦੇ, ਨਾਵਾਂ ਨੂੰ ਨਾਂ ਪਿਆਰੇ ਹੁੰਦੇ ਆ, ਹਾਣਾਂ ਨੂੰ ਹਾਣ ਪਿਆਰੇ ਹੁੰਦੇ ਆ। ਓ ਜ਼ਬਰਦਸਤ ਖਾਨਾ, ਆ ਪਹਿਲਾਂ ਦੋ ਹੱਥ ਕਰੀਏ, ਹੱਥ ਠੋਹ ਲਈਏ, ਹਾਣ ਦੇ ਨਾਲ ਹਾਣ ਜਿਹੜਾ ਉਹ ਮਚਾ ਲਈਏ। ਮੇਰੇ ਉਸਤਾਦ ਨੇ ਦੋ ਤਾਰੇ ਛੰਦ ਅੰਦਰ ਉਹ ਨਕਸ਼ਾ ਇਉਂ ਲਿਖਿਆ ਏ।
ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਓ ਮਰਦ ਸਦਾਉਂਦੇ ਨਹੀਂ ਖਾਨਾ ਜੋ ਬਦਲਾ ਨਹੀਂ ਲੈਂਦੇ।
ਓਏ ਅੱਜ ਨੱਥ ਪਾ ਦਿਆਂਗਾ, ਲੰਗੜਾ ਚਰਦਾ ਰਿਹਾ ਏ ਸਾਨ੍ਹਾਂ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਓ ਮਰਦ ਸਦਾਉਂਦੇ ਨਹੀਂ ਖਾਨਾ ਜੋ ਬਦਲਾ ਨਹੀਂ ਲੈਂਦੇ।
ਓਏ ਅੱਜ ਨੱਥ ਪਾ ਦਿਆਂਗਾ, ਲੰਗੜਾ ਚਰਦਾ ਰਿਹਾ ਏ ਸਾਨ੍ਹਾਂ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਤੂੰ ਆਸ਼ਿਕ ਹੂਰਾਂ ਦਾ, ਤੈਨੂੰ ਹੂਰਾਂ ਕੋਲ ਪਹੁੰਚਾਵਾਂ, ਕੋਈ ਫਰਕ ਨਹੀਂ ਨਾਵਾਂ 'ਚ, ਮਿਲ ਗਿਆ ਹਾਣ ਹਾਣ ਨੂੰ ਸਾਵਾਂ।
ਓਏ ਹਾਣ ਮਚਾ ਲਈਏ, ਮਾਰੇ ਹਾਣ ਹਾਣ ਨੂੰ ਤਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਕਿਸਮਤ ਦੇ ਚੱਕਰ ਨੇ ਤੈਨੂੰ ਮੇਰੇ ਕੋਲ ਪਹੁੰਚਾਇਆ, ਅਣਜਲ ਹੀ ਬੰਦੇ ਨੂੰ ਇੱਕ ਤੋਂ ਦੂਜੀ ਜਗ੍ਹਾ ਲਿਆਇਆ।
ਓਏ ਰਾਹ ਤੇਰੇ ਉਡੀਕੀ ਦੇ ਮਾਂ ਦੇ ਚੰਨ ਪਿਓ ਦੇ ਭੰਨ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਆ ਪਿੜ ਵਿੱਚ ਕੁੱਦ ਪਈਏ, ਐਵੇਂ ਦੁਨੀਆ ਨਾ ਮਰਵਾਈਏ, ਗੱਲ ਆਪ ਨਿਬੇੜ ਲਈਏ, ਸਿੱਧੇ ਅਸਲੀ ਗੱਲ ਤੇ ਆਈਏ।
ਜੇ ਮਰਨਾ ਧਰਮ ਲਈ, ਮਰਨੋਂ ਕਰਨਾ ਕਿਉਂ ਬਹਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਬਾਬੇ ਨੂੰ ਫੇਰ ਮਿਲੀ, ਬਾਬੇ ਨੂੰ ਫੇਰ ਮਿਲੀ, ਪਹਿਲਾਂ ਹੱਥ ਮਿਲਾ ਜਾ ਮੈਨੂੰ, ਅਰਸ਼ਾਂ ਵੱਲ ਵੇਖ ਜਰਾ, ਹੂਰਾਂ ਵੇਟ ਕਰਦੀਆਂ ਤੈਨੂੰ।
ਓ ਗੱਲ ਛੱਡ ਕੇ ਜੀਵਨ ਦੀ, ਆ ਜਾ ਗਾਈਏ ਮੌਤ ਤਰਾਨਾ, ਆ ਜਾ ਗਾਈਏ ਮੌਤ ਤਰਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਦਰਵਾਜ਼ੇ ਅੱਲਾ ਦੇ ਚਮਕ ਦਮਕ ਰਿਹਾ ਈ ਤੇਰਾ, ਸਿਰ ਤੇਰਾ ਲਾਹੁਣ ਲਈ ਚੱਕਰ ਚਮਕ ਰਿਹਾ ਈ ਮੇਰਾ।
ਦੁਨੀਆ ਦੇ ਵੇਖਦਿਆਂ, ਦੁਨੀਆ ਦੇ ਵੇਖਦਿਆਂ, ਮੋਢਾ ਲਾ ਦਿਆਂਗਾ ਪਹਿਲਵਾਨਾ, ਕਰ ਪਹਿਲਾ ਵਾਰ ਤੁਹੀ ਮਨ ਵਿੱਚ ਮਾਣ ਰਹੇ ਨਾ ਖਾਨਾ।
ਓਏ ਉਮਤ ਅੱਲਾ ਦੀ ਮੈਂ ਹਾਂ ਕਲਗੀ ਧਰ ਦਾ ਜਾਇਆ, ਆ ਰੀਝਾਂ ਲਾ ਲਈਏ, ਮੌਕਾ ਹੱਥ ਸਬੱਬੀ ਆਇਆ।
ਓ ਸ਼ਵਾਂ ਤੋਂ ਡਰਦਾ ਨਹੀਂ ਹੁੰਦਾ ਜੋ ਅਸਲੀ ਪਰਵਾਨਾ, ਕਰ ਪਹਿਲਾ ਵਾਰ ਤੁਹੀ ਮਨ ਵਿੱਚ ਮਾਣ ਰਹੇ ਨਾ ਖਾਨਾ।
ਆ ਤੇਰੇ ਵਿੱਚ ਕੁੱਦ ਪਈ ਏ, ਦੁਨੀਆ ਘੋਲ ਦੋਵਾਂ ਦਾ ਵੇਖੇ, ਗੱਲ ਮੰਨ ਲੈ ਜੋਗੀ ਦੀ, ਲਾਈਏ ਜਿਸਮ ਵਤਨ ਦੇ ਲੇਖੇ।
ਫੌਜੀ ਜਰਨੈਲ ਤੂੰ, ਤੂੰਈਓ ਬੰਨ ਜਿੱਤ ਦਾ ਗਾਨਾ, ਤੂੰਈਓ ਬੰਨ ਜਿੱਤ ਦਾ ਗਾਨਾ, ਕਰ ਪਹਿਲਾ ਵਾਰ ਤੁਹੀ ਮਨ ਵਿੱਚ ਮਾਣ ਰਹੇ ਨਾ ਖਾਨਾ।